ਕਹਾਂ ਬੋਲੀ ਮੈਨੂੰ ਲੱਗਦਾ ਕੋਈ ਆਊ। ਕਿਹੜਾ ਬਾਈ? ਵਾਹ ਬਾਈ, ਕੀ ਹਾਲ ਨੇ?
ਹਾਂ ਬਈ, ਕਿਵੇਂ ਆ? ਹੋਰ ਠੀਕ ਆ ਬਾਬੇ?
ਬਹੁਤ ਚਿਰ ਬਾਅਦ ਗੇੜਾ ਮਾਰਿਆ। ਹੋਰ ਕੀ ਹਾਲ ਨੇ?
ਹੋਰ ਇਕੱਲੇ ਹੀ ਆ ਘਰੇ?
ਹਾਂ, ਕੱਲੀ ਸੀਗਾ ਯਾਰ, ਉਹ ਤੇਰੀ ਉਹ ਭੋਗ ਜੇ ਤੇ ਬਾਗੀ ਦੀ ਆ ਜਾ ਲੰਘਿਆ ਤੇ ਕੱਲੇ ਹੀ ਸੀਗਾ।
ਭਰਜਾਈ?
ਮੈਂ ਸੋਚੀ ਜਾਂਦਾ ਸੀ ਮਹਾਂ ਲੈ ਕੋਈ ਆ ਨਾ ਜਾਵੇ। ਹਾਂ, ਹੋਰ ਕੰਮ ਕਰ?
ਹੋਰ ਵਧੀਆ ਵਧੀਆ, ਤੂੰ ਦੱਸ।
ਹੂੰ, ਬਹੁਤ ਵਧੀਆ ਐਨ। ਆ ਜਾਓ ਬਾਈ, ਆ ਬਹੁਤ ਚਿਰ ਬਾਅਦ ਗੇੜਾ ਮਾਰਿਆ, ਕਿੱਧਰ ਲੰਘਿਆ ਸੀ?
ਹੋਰ
ਬੈਠ।
ਹੋਰ ਯਾਰ, ਗਰਮੀ ਓ ਬਹੁਤ ਹੋਈ ਪਈ ਹੈ।
ਗਰਮੀ ਨੇ ਤਾਂ ਬਾਈ ਰਿਕਾਰਡ ਤੋੜ ਰੱਖਿਆ। ਪਾਣੀ ਪੀਓਗੇ? ਉਹ ਠੰਡਾ ਹੀ ਮੰਗਾ ਲਾਂ?
ਪਾਣੀ ਲਿਆ ਯਾਰ। ਨਾ ਨਾ, ਤੂੰ ਪਾਣੀ ਲਿਆ। ਪਾਣੀ ਦਾ ਵੀ ਕੀ ਪੀਣਾ ਯਾਰ, ਮੈਂ ਤਾਂ ਤੈਨੂੰ ਸਹੀ ਗੱਲ ਸੱਚ ਮੂਡ ਆ ਗਿਆ।
ਅੱਛਾ, ਮੂਡ ਕਿਵੇਂ?
ਬੰਦਾ ਯਾਰ ਪੀਣੀ ਆ।
ਮੂਡ ਕਿਵੇਂ ਅੱਜ ਮੂਡ ਬਣਾਈ ਫਿਰਦੇ ਹੋ ਤੇ ਨਹੀਂ?
ਮੂਡ ਯਾਰ ਅੱਜ ਊਈਂ ਬਸ ਹੋ ਗਿਆ ਜੀ ਜਾ ਕਰੀਆਂ ਦਾ ਮੌਸਮ ਜਿਹਾ ਵਧੀਆ ਸੀ, ਮੈਂ ਕਿਹਾ ਅੱਜ।
ਹਾਂ, ਅੱਛਾ, ਅੰਦਰੋਂ ਗਰਮੀ ਇੰਨੀ ਹੋ ਰਹੀ ਹੈਗੀ ਹੈ।
ਗਰਮੀ ਦਾ ਬਸ ਕਹੀ ਹੋਣਾ ਹੀ ਜਾਂਦਾ ਵੀਰੇ।
ਹੂੰ,
ਹੁਣ ਤਾਂ ਤੂੰ ਬਾਅਦ ਚ ਹੀ ਕਰਾਂਗੇ, ਹੁਣ ਨਾ ਤੂੰ ਚੱਕੀ, ਹੁਣ ਤਾਂ ਸ਼ਾਮ ਨੂੰ ਘਰੇ ਜਾ ਕੇ ਦੇਖਾਂਗੇ, ਕਿਉਂ ਵੀ।
ਅੱਜ ਤਾਂ ਮੂਡ ਫੁੱਲ ਬਣਿਆ ਲੱਗਦਾ।
ਹੋਰ
ਹਾਂ, ਪੈਗ ਪੁੱਗ ਲਾਉਂਗੇ?
ਪੈਗ ਲਾਵਾਂਗੇ ਬਈ, ਹੋਰ ਪੈਗ ਲਾਉਣਾ ਗਾ।
ਅੱਛਾ, ਤੇ ਫਿਰ ਯਾਰ ਮੈਂ ਤਾਂ ਤੈਨੂੰ ਪਤਾ ਪੀਂਦਾ ਨਹੀਂ, ਪਤਾ ਕਦੇ ਹੱਥ ਲਾਇਆ ਨਹੀਂ ਹੈਗਾ।
ਕਿਉਂ?
ਉਹ ਆਪਾਂ ਗੁਰੂ ਘਰੇ ਜਾ- ਨਾ, ਉਹ ਵੱਡਾ ਭਾਈ ਬੈਠਾ ਉਧਰ, ਉਹਦੇ ਨਾਲ ਐ ਪ- ਪੈਗ ਪੁੱਗ ਲਾਉਣ ਨੂੰ।
ਚੱਲ। ਨਹੀਂ ਨਹੀਂ, ਆਪਾਂ ਗੱਡੀ 'ਚ ਪਈ ਆ, ਮੈਂ ਲਿਆਉਣਾ ਕੱਢ ਕੇ।
ਨਹੀਂ ਲੈ ਹੁਣ ਤੂੰ ਥੋੜੂ ਲਿਆਵੇਂਗਾ, ਹੁਣ ਸਾਡੇ ਲਵੇ ਆਇਆਂਗਾ।
ਚੱਲ ਫੇਰ ਕੀ ਆ?
ਕੋਈ ਨੀ, ਪਈ ਹੈਗੀ, ਉਹ ਲਾਉਂਦਾ ਰਹਿੰਦਾ ਪੈਗ ਹਨਾ।
ਚੱਲ ਜੇ ਜੇ ਪਈ ਆ ਫਿਰ ਜਾਂ ਚੱਕ ਲਿਆ, ਫੜ ਕੇ ਨਾ ਲਈ।
ਹਾਂ, ਕੋਈ ਕੋਈ ਗੱਲ ਨਹੀਂ, ਮੰਗਾ ਲੈਨੇ ਆਪਾਂ, ਖਾਣ ਪੀਣ ਨੂੰ ਮੰਗਾ ਲੈਨੇ ਨਾਲੇ ਕੁਛ, ਐਡੀ ਕੀ ਗੱਲ ਹੈਗੀ।
ਆ ਆਪਣਾ ਪੁੱਤ ਉਹ ਪੀਂਦਾ ਕੋਲਡ ਡਰਿੰਕ, ਇਹਨੂੰ ਕੋਲਡ ਡਰਿੰਕ ਲਿਆ ਦੇ ਯਾਰ, ਹਨਾ।
ਅੱਛਾ, ਹਾਂ, ਇਹ ਮੁੰਡਾ।
ਇਹ ਆਪਣੇ ਚਾਚੇ ਦਾ ਮੁੰਡਾ ਹੀ ਹੈਗਾ ਤੇਰੀ ਆ।
ਅੱਛਾ ਅੱਛਾ, ਠੀਕ ਹੈ, ਪਿੰਡੋਂ ਆਗਾ।
ਹਾਂ।
ਚਲੋ ਵਧੀਆ, ਚਲ ਕੋਈ ਨਹੀਂ, ਕਰ ਲੈਨੇ ਆ, ਅੱਡੇ ਤਾਂ ਕੀ ਗੱਲ ਆ ਗਈ। ਹਾਂ, ਬ- ਆਪਾਂ ਤਾਂ ਤੈਨੂੰ ਪਤਾ ਕਦੇ ਹੱਥ ਨਹੀਂ ਲਾਇਆ ਨਾ।
ਤੂੰ ਯਾਰ ਹਰਬੰਸ ਲਾ ਲਿਆ ਕਰ ਕੁਛ ਨੀ।
ਕੋਈ ਨਹੀਂ, ਤੁਸੀਂ ਬੈਠੋ ਸੈੱਟ ਹੋ ਕੇ, ਮੈਂ ਬੁਲਾਉਣਾ ਬਾਈ ਨੂੰ। ਤੁਸੀਂ ਤਾਂ ਐਂ ਬੈਠੇ ਹੋਗੇ ਜਿਵੇਂ ਮੈਂ ਜਾਣਾ ਵਾਂਗੂ ਪਹਿਲੀ ਗੇਲ ਆਏ ਹੁੰਦੇ।
ਨਹੀਂ ਨਹੀਂ, ਕੋਈ ਨਾ, ਮੈਂ ਬੈਠਦਾ ਨਾ। ਨਹੀਂ ਨਹੀਂ, ਜਾਣਾ ਕਿੱਥੇ, ਉਰੀ ਆ।
ਹੋਰ ਹਾਂ, ਕੋਈ ਨਹੀਂ, ਕੋਈ ਬੈਠੋ, ਮੈਂ ਬੁਲਾਉਣਾ ਬਾਈ ਨੂੰ, ਬਾਈ ਨੂੰ ਬੁਲਾਉਣਾ ਮੈਂ ਬਾਈ।
ਕੰਮ ਵੀ ਨਾ ਹਾਂ ਬਈ।
ਤੇ ਉਹ ਯਾਰ ਉਹ ਮੁੰਡੇ ਆਏ ਸੀ ਡਿੰਪੀ ਹੋਣੀ, ਤੈਨੂੰ ਪਤਾ, ਉਹ ਪੱਗ ਪੁੱਗ ਲਾਉਂਦੇ ਨੇ ਤੇ ਮਾੜਾ ਜਿਹਾ ਹਿਸਾਬ ਫਿਰਦਾ ਰੱਖੀ, ਉਹ ਜਿਹੜੀ ਡੈਡੀ ਵਾਲੀ ਪਈ ਆ।
ਹਾਂ, ਵੀ ਉਹਨਾਂ ਨੂੰ ਦੇ ਦੇ।
ਤੇ ਹਾਂ, ਉਹਨਾਂ ਨਾਲ ਬਹਿ ਜਾ ਚੱਲ ਹਨਾ, ਪੈਗ ਪੁੱਗ ਬਹੁਤ ਮਾੜਾ ਜਿਹਾ ਉਹ ਕਰਨੀ, ਜ਼ਿਆਦੇ ਨਾ ਹੋ ਜੇ ਹਨਾ।
ਚੱਲ ਕੋਈ ਨਾ, ਤੂੰ ਉਹਨਾਂ ਦੇ ਬੈਠ।
ਆਪਣਾ ਤੈਨੂੰ ਪਤਾ ਘਰ ਬਾਹਰ ਦਾ ਪਤਾ ਨਹੀਂ ਕਹੇ ਦਾ ਸਿਸਟਮ।
ਕੋਈ ਨਾ, ਮੈਂ ਉਹਨਾਂ ਮੈਂ ਹਿਸਾਬ ਨਾਲ ਲੈ ਕੇ ਆਉਣਾ ਗਾ। ਤੂੰ ਬੈਠ ਉਹਨਾਂ ਕੋਲ, ਮੈਂ ਆਉਣਾ, ਠੀਕ ਆ, ਕਰਦਾ ਮੈਂ ਫਿਰ, ਠੀਕ ਆ।
ਹਾਂ, ਤੂੰ ਲਿਆ, ਕੋਈ ਨੀ, ਮੈਂ ਉਹਨੂੰ ਮੁੰਡੇ ਨੂੰ ਕਹਿ ਕੇ ਮੰਗਾਉਣਾ ਕੁਛ। ਹਾਂ ਹਾਂ ਹਾਂ, ਠੀਕ ਆ, ਉਹ ਬੈਠੇ ਨੇ ਉਹ ਮੁੰਡੇ।
ਹਾਂ ਹਾਂ, ਤੂੰ ਲਿਆ ਸਮਾਨ ਸਮੂਨ ਲਿਆ, ਠੀਕ ਆ।
ਹਾਂ ਠੀਕ, ਹਾਂ ਆ ਜਾ।
ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ, ਤੂੰ ਕਹਿ ਤਾ ਇੱਕ ਵਾਰ।
ਕਿੱਧਰ ਭੱਗ ਗਿਆ ਓਏ ਜਵਾਕ, ਇਹ ਨਹੀਂ ਪਤਾ ਲੱਗਿਆ ਕਦੋਂ ਨਹੀਂ ਵੜ ਰਿਹਾ।
ਹੂੰ ਹੂੰ ਉਹ ਗੇਟ ਗੂਟ ਤਾਂ ਮਰ ਲਿਆ ਕਰ। ਹੈ
ਲੈਟਰਿੰਗ ਕਰਦਾ ਹੈ ਡੈਡੀ।
ਕਿਉਂ ਇਹ ਸਵੇਰ ਦਾ ਤੂੰ ਵੀ ਗੇਲ ਵਗਿਆ ਬਾਥਰੂਮ 'ਚ?
ਲੈਟਰਿੰਗ ਲੱਗ ਰਹੀ ਨੇ।
ਹੱਥ ਧੋ ਲਾ, ਮਰ ਲਾ ਜਾ ਕੇ ਦੁਕਾਨ ਤੋਂ ਭੁਜੀਆ ਫੜ ਲਈ, ਨਾਲੇ ਉਹ ਗਿਰੂ ਪਕੌੜੇ ਜੇ ਫੜ ਲਈ।
ਠੀਕ
ਜਾ ਵਗ ਜਾ, ਭੱਜ ਕੇ ਛੇਤੀ ਆ ਜੀ, ਮਹੀਨਾ ਨਾ ਲਾ ਦੀ, ਉੱਥੇ ਹੀ ਬਹਿ ਜਾਣਾ, ਉੱਥੇ ਹੀ ਲੱਗ ਜਾਣਾ ਗਾ।
ਠੀਕ ਹੈ ਡੈਡੀ।
ਭਲਾ ਇੰਨਾ ਨੂੰ ਦੇਖੀ ਯਾਰ, ਮੈਨੂੰ ਤਾਂ ਦਾਰੂ ਵਾਲਿਆਂ ਤੋਂ ਬਹੁਤ ਖਿੱਚ ਚੜਦੀ ਹੈਗੀ ਆ। ਯਾਰੀ ਦੋਸਤੀ ਆਪਦੀ ਜਗ੍ਹਾ ਤੇ ਹੈ। ਹਾਂ, ਐ ਥੋੜ੍ਹਾ ਹੁੰਦਾ ਵਾ, ਉਹ ਪੀਂਦੇ ਨਹੀਂ, ਕਰਦੇ ਨਹੀਂ ਯਾਰ ਬਸ।
ਹਾਂ, ਕੀ ਹਾਲ ਆ? ਤੂੰ ਕਦੋਂ ਆਇਆ?
ਉਹ ਕੀ ਉਹ ਕੀ ਹਾਲ ਆ?
ਹਾਂ, ਨਜ਼ਾਰੇ ਆ, ਠੀਕ ਆ।
ਕਦੋਂ ਆਇਆ ਛੁੱਟੀ ਤੂੰ?
ਮੈਂ ਤਾਂ ਹੁਣ ਆਇਆ, ਦੋ ਦਿਨ ਹੋ ਗਏ। ਤੂੰ ਕਦੋਂ ਆਇਆ?
ਉਹ ਮੈਂ ਤਾਂ ਮਹੀਨਾ ਹੋ ਗਿਆ।
ਮਹੀਨਾ ਹੋਇਆ ਤਾਂ ਦੱਸਿਆ ਨਹੀਂ ਹੈਗਾ ਯਾਰ।
ਉਹ ਯਾਰ ਗੱਲ ਹੀ ਨਹੀਂ ਹੋਈ ਆਪਣੀ ਤਾਂ, ਨਾ ਤੇਰਾ ਫੋਨ ਲੱਗਦਾ ਸੀ ਬਾਈ।
ਦੱਸ ਤਾਂ ਦਿੰਦਾ। ਹਰਬੰਸ ਕਿੱਥੇ ਆ ਹਰਬੰਸ?
ਹਰਬੰਸ ਪਤਾ ਨਹੀਂ ਯਾਰ ਕਿੱਧਰ ਗਿਆਗਾ। ਉਹ ਨਾਲੇ ਉਧਰ ਡਿੰਪੀ ਹੋਣੇ ਆ ਰਹੇ ਨੇ।
ਅੱਛਾ। ਹਾਂ,
ਉਹ ਪੈਗ ਦਾ ਕਰੇ ਦੀ ਲਾਈਏ ਫਿਰ ਪੈਗ ਪੁੱਗ।
ਲੈ ਲੈ, ਮੈਂ ਤਾਂ ਆਪ ਕਹਿਣਾ ਵੀ ਬੈਠੋ ਯਾਰ।
ਚੱਲ ਹੁਣ ਮੈਂ ਚੱਲ।
ਹਾਂ, ਇੱਥੇ ਕੀ ਲੱਭਦਾ ਹੁਣ?
ਓਏ ਆ ਦੇ ਆ ਪਿਆਗਾ ਸਮਾਨ ਆਪਣਾ ਲਕੋਇਆ ਹੋਇਆ, ਤੈਨੂੰ ਪਤਾ ਤਾਂ ਹੈਗਾ।
ਹੈ ਦੇਖਾਂ, ਕੀ ਬਾਤ ਹੈ ਯਾਰ, ਇਹ ਤਾਂ ਮੈਂ ਕਹਿੰਦਾ ਮਜ਼ਾ ਹੀ ਆ ਗਿਆ ਯਾਰ।
ਚੱਲ ਆ ਜਾ।
ਕੀ ਬਾਤ ਹੈ।
ਉਹ ਕਿਵੇਂ ਮੁੰਡਿਓ,
ਓਏ ਹਾਂ ਬਈ,
ਓਏ ਆ ਬਾਈ, ਕੀ ਹਾਲ ਆ?
ਕਿਵੇਂ ਆ? ਹੋਰ ਠੀਕ ਆ ਬੱਚੀ?
ਹਾਂ ਵਧੀਆ, ਕੀ ਹਾਲ ਹੈ ਵੀਰੇ? ਹੋਰ ਵੀਰੇ ਠੀਕ ਆ?
ਉਹ ਕੀ ਹਾਲ ਆ ਬਾਈ?
ਹੋਰ ਠੀਕ ਆ?
ਠੀਕ ਆ?
ਹਾਂ ਬਈ,
ਠੀਕ ਆ?
ਲੈ ਠੀਕ ਹੈ।
ਠੀਕ ਆ ਠੀਕ ਆ ਯਾਰ, ਸਿਰੇ ਘਮਾਉਣਾ ਆਪਣੇ ਨਾ।
ਨਜ਼ਾਰੇ ਆ? ਸਿਰ ਤਾਂ ਘਮਾਉਣਾਗਾ ਫਿਰ ਵੀ ਮਾੜਾ ਮੋਟਾ ਤਾਂ ਕੁਛ ਹੋਵੇ, ਗੱਲਬਾਤ ਬਣੇ।
ਆ ਜਾ, ਬੈਠੋ ਬੈਠੋ, ਤੂੰ ਖੋਲ ਇਹਨੂੰ, ਟਾਈਮ ਨਾ ਖਰਾਬ ਕਰ, ਖੋਲ ਕਰਾਏ।
ਆ ਜਾ ਆਇਆ ਮੁੰਡਿਆ, ਬੈਠ ਓਏ।
ਹੋਰ ਫਿਰ ਬਾਪੂ
ਓ ਕਾਲੂ,
ਵਧੀਆ ਵਧੀਆ।
ਤੁਸੀਂ ਕਦੋਂ ਆਏ ਹੋ?
ਉਹ ਲਿਆ ਓਏ ਗਲਾਸ ਗਲੂਸ।
ਪਰਸੋਂ ਹੀ ਆਇਆ।
ਅੱਛਾ ਅੱਛਾ,
ਆਈ ਨਹੀਂ, ਉਹ ਕਿੱਧਰ ਰਹਿ ਗਿਆ?
ਆ ਗਿਆ ਡੈਡੀ, ਆ ਗਿਆ।
ਲੈ ਉਹ ਜਿਸੋਂ ਖਾਸਾ ਕੁਸੀ ਚੱਕ ਲਿਆ।
ਆਹੀ ਮੰਗਾਇਆ ਸੀ ਡੈਡੀ।
ਹਾਂ, ਜਾ ਉਧਰ ਚਾਚੇ ਹੁਣ ਸਤਿ ਸ੍ਰੀ ਅਕਾਲ ਬੁਲਾ ਕੇ ਆ। ਹੋਰ ਜਾ, ਸਤਿ ਸ੍ਰੀ ਅਕਾਲ ਬੁਲਾਇਆ।
ਚਾਚਾ ਜੀ, ਸਹੀ ਗੱਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕਿਵੇਂ ਆ?
ਠੀਕ ਆ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਬੇਟਾ?
ਹਾਂ।
ਤੇਰਾ ਬਾਪ ਕਿੱਥੇ ਆ?
ਉਹ ਆ ਗਿਆ ਜੀ।
ਲਿਆ ਉਹਨੂੰ ਬੁਲਾ ਕੇ, ਇੰਨਾ ਟਾਈਮ ਕਾਹਤੋਂ ਲਾਈ ਜਾਂਦਾ?
ਬੁਲਾ ਉਹਨੂੰ, ਲੈ ਆਊਗਾ ਸਮਾਨ ਸਮੂਨ ਯਾਰ।
ਨਾ ਕਰੇ।
ਡੈਡੀ ਜੀ, ਚਾਚੂ ਨੂੰ।
ਤੂੰ ਲਿਆ ਯਾਰ ਬੁਲਾ ਕੇ।
ਆਇਆ ਯਾਰ, ਹੁਣ ਇੰਨਾ ਟਾਈਮ ਹੁੰਦਾ ਸਮਾਨ ਲਿਆਉਣ ਨੂੰ ਯਾਰ।
ਆਹ ਕਾਹਨੂੰ ਕਾਲੀ ਚੱਕ ਦੋਗੇ
ਹੋਰ ਪੁੱਤ?
ਕਾਹਲੀ ਦੀ ਗੱਲ ਨਹੀਂ ਯਾਰ, ਕਿੰਨਾ ਟਾਈਮ ਹੋ ਗਿਆ ਹਰਬੰਸ।
ਤੁਸੀਂ ਕਰੋ
ਲੈ ਕੋਲਡ ਡਰਿੰਕ ਪਹਿਲਾਂ ਤਾਂ ਜਵਾਕ ਨੂੰ ਪਾ ਕੇ ਦੇ, ਇੱਕ ਗਲਾਸ ਦੇ ਯਾਰ ਆਪਣੀ।
ਤੇ ਹੋਰ ਦੱਸਣਾ ਕੀ ਲੈ ਕੇ ਆਵਾਂ?
ਉਹ ਤੂੰ ਬਹਿ ਜਾ ਯਾਰ, ਬਸ ਕੁਛ ਨਹੀਂ ਚਾਹੀਦਾ ਬਾਬੇ ਆਪਾਂ ਨੂੰ।
ਬਸ ਤੂੰ ਬਹਿ ਜਾ।
ਨਹੀਂ, ਆ ਵੀ ਰੱਖ ਲਓ।
ਨਹੀਂ ਨਹੀਂ, ਤੂੰ ਬਹਿ ਜਾ, ਜਾ ਬਸ ਬੈਠ ਜਾ ਕਰਾਂ।
ਮੈਂ ਤੁਹਾਡੇ ਵਿੱਚ ਬਹਿ
ਤੇਰਾ ਗਲਾਸ ਕਿੱਥੇ ਆ?
ਮੈਂ ਤਾਂ ਲਾਉਂਦਾ ਨਹੀਂ ਪੈਗ ਹੋਊਗਾ, ਤੈਨੂੰ ਪਤਾ।
ਉਹ ਇਹਦਾ ਪੀਂਦਾ ਨਹੀਂ ਹੈਗਾ।
ਅੱਛਾ।
ਹੋਰ
ਹਾਂ
ਹੋਰ ਮੈਂ
ਤੂੰ ਆ ਜਾ ਆ ਜਾ, ਕੁਛ ਨਹੀਂ ਹੁੰਦਾ, ਤੂੰ ਆ ਜਾ,
ਬਹਿ ਜਾ ਬਹਿ ਜਾ, ਦਾ ਲਾ ਲਈ।
ਕਦੋਂ ਆਏ ਸੀ?
ਬੈਠ ਬੈਠ ਆ ਜਾ।
ਮੈਂ ਹੋ ਗਿਆ ਪਰਸੋਂ ਹੀ ਆਇਆ ਮੈਂ ਤਾਂ।
ਜਾ ਜਵਾਕ ਨੂੰ ਦੇ ਪਹਿਲਾਂ ਕੋਲਡ ਡਰਿੰਕ ਯਾਰ।
ਹੋਰ ਵਧੀਆ ਜੀ?
ਲੈ ਆਈ ਪੀ ਲਾ ਪੁੱਤ ਓਏ, ਐਂ ਪੀ ਲਾ।
ਹਾਂ ਹਾਂ ਓਏ ਆ ਦੇ ਦਿੰਦੇ ਇਹਨੂੰ ਖਾ ਕੇ।
ਆ ਦੋ ਲਿਆਂਦੇ ਨੇ ਮੈਂ ਤਾਂ ਹੀ, ਕੋਈ ਚੱਕਰ ਨਹੀਂ ਹੈਗਾ।
ਚਲੋ ਆ ਜਾ।
ਕੋਈ ਨਹੀਂ, ਕੋਈ ਨੀ, ਕਰੋ ਇੰਜੋਏ ਕਰੋ, ਏਡੀ ਗੱਲ ਹੈ।
ਖੋਲੋ ਫੌਜੀ ਸਾਹਿਬ, ਖੋਲੋ ਖੋਲੋ, ਖਾ ਲਓ।
ਆ ਲੈ ਫੜ ਵੀ। ਹੋਰ ਪਾਵਾਂ? ਹੋਰ ਲੈਣਾ ਹੋਊ, ਹੋਰ ਦੱਸ ਦੀ।
ਨਾ ਕੋਈ ਨਹੀਂ, ਕੋਈ
ਹਾਂ ਬਾਈ, ਬੋਲ ਫਿਰ।
ਨਹੀਂ। ਨਹੀਂ ਖੋਲਦਾ, ਤੁਸੀਂ ਤਾਂ ਕੁੜੀ ਖੋਲੋਗੇ। ਪਟਿਆਲਾ ਚੱਲਣ ਦੇ ਪਹਿਲਾਂ ਹੀ ਹਨਾ।
ਆਹੋ,
ਦੇਖ ਕੇ ਜੀ ਫੋਨ।
ਗਾਹਾਂ ਨਾ ਲੰਘ ਜੇ ਪਟਿਆਲੇ ਤੋਂ,
ਨਹੀਂ ਨਹੀਂ,
ਪਟਿਆਲੇ ਤੱਕ ਰਹਿ ਜੇ। ਡੇਲੀ ਫਿਰ ਹੁਣ ਡੇਲੀ ਚੱਲਦਾ।
ਤੂੰ ਗਲਾਸ ਲਿਆ ਆਪਦਾ, ਕਿੱਥੇ ਆ?
ਮੈਂ ਨਹੀਂ ਬਾਈ ਪੀਂਦਾ, ਤੈਨੂੰ ਪਤਾ ਤਾਂ
ਨਹੀਂ ਨਹੀਂ,
ਦੇਖੀ ਪਾਣੀ ਇੰਨਾ ਕੁ ਬਹੁਤ।
ਹੈਗਾ, ਮੈਂ ਤਾਂ ਸ਼ਾਮ ਨੂੰ ਗੁਰੂ ਘਰੇ ਜਾਣਾ,
ਪਾਣੀ ਪਾ ਦੇ ਬਈ, ਪਹਿਲੇ ਚ ਤਾਂ ਪਾਣੀ ਪਾ ਦੇ ਵਧੀਆ।
ਗੁਰੂ ਘਰ ਜਾਣਾ।
ਆ ਲੈ ਪੁੱਤ, ਤੂੰ ਨਮਕੀਨ ਖਾ ਲਾ ਓਏ ਹਰੀ।
ਹਾਂ ਕੋਈ ਨਾ, ਕਿਉਂ ਸੰਗੀ ਜਾਂਦਾ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ ਹੁੰਦੀ।
ਓਏ ਆਪਣਾ ਲੈ ਬਈ ਫਿਰ।
ਚੱਕੋ ਫਿਰ। ਪਰ ਜੱਸ।
ਚੱਲ ਉਹ ਤਾਂ ਪੀਂਦਾ ਨਹੀਂ ਹੋਣਾ।
ਤੁਸੀਂ ਪੀਓ, ਕੋਈ ਗੱਲ ਨਹੀਂ। ਤੁਸੀਂ ਮੇਰਾ ਕਾਹਨੂੰ ਉਹ ਕਰੀ ਜਾਂਦੇ ਵਹਿਮ
ਇਹਦਾ ਕਿੱਥੇ ਹੈਗਾ ਤੇਰਾ?
ਮੈਂ ਨਹੀਂ ਪੀਂਦਾ ਹੈਗਾ ਬਾਈ, ਅੱਜ ਤਾਂ ਗਰਮੀ ਬਹੁਤ ਆ ਗਈ ਯਾਰ।
ਨਾ
ਓਏ ਪੀ ਲਾ ਤੂੰ, ਮੈਂ ਸਾਲੇ ਦੇ ਲਕੜੀ ਮਰਾਂ ਦੇ ਮਾਰੂੰ ਕੰਨ ਤੇ।
ਉਹ ਬਾਈ ਮੈਂ ਕਦੇ ਪੀਤੀ ਨਹੀਂ ਹੈਗੀ।
ਕੌਣ ਨੀ ਪੀਤੀ? ਪੀਣਾ ਤਾਂ ਹੈਗਾ, ਲੈ ਫੜ।
ਮੈਂ ਨਹੀਂ ਪੀਣੀ।
ਪਿਆ ਦੇ ਇਹਨੂੰ ਵੀ।
ਅੱਛਾ
ਐਂ ਕਰ ਪੁੱਤ ਹਰਬੰਸ, ਠੋਕ ਠੋਕ
ਅੱਛਾ। ਹੂੰ
ਓਏ ਇਹਦਾ ਪੀਂਦਾ ਨਹੀਂ ਹੈਗਾ।
ਠੋਕ। ਓਏ ਤੂੰ ਠੋਕ, ਤੂੰ
ਹੂੰ।
ਓਏ ਨਹੀਂ, ਉਹ
ਤੂੰ ਮੇਰੇ ਕਰਕੇ ਪੀ
ਉਹ ਪੀਂਦਾ ਨਹੀਂ ਹੈਗਾ।
ਮੈਂ ਤਾਂ ਮੈਂ ਤਾਂ ਸਮੈਲ ਵੀ
ਕਿਹੜਾ ਦੇਖ। ਓਏ ਤੂੰ ਪੀ ਕੇ ਠੋਕ
ਆਹੋ।
ਉਹ
ਠੋਕ,
ਚੜਦੀ ਆ, ਓਏ ਸਮੈਲ ਵੀ
ਡਿੰਪੀ ਕਿਉਂ ਧੱਕਾ ਕਰਦਾ ਯਾਰ ਇਹਦੇ ਨਾਲ?
ਉਹ ਬੈਠ ਕੇ ਉਹ ਕਰ।
ਪੀ ਲੈਣ ਦੇ, ਆਹੀ ਤਾਂ ਉਮਰ ਆਪਣੀ।
ਮੰਨਾ ਨਹੀਂ।
ਉਹ ਯਾਰ ਪੀਂਦਾ ਨਹੀਂ ਹੈਗਾ ਉਹ।
ਤੂੰ ਠੋਕ ਠੋਕ ਕਹਿ ਫੌਜੀ ਨੂੰ।
ਹੂੰ ਹੂੰ, ਠੀਕ ਆ ਚਲੋ।
ਲੈ ਬਈ
ਉਹ ਬਈ ਮੈਂ ਤੈਨੂੰ ਪਤਾ ਨਹੀਂ ਕਿ ਮੈਂ ਪੀਂਦਾ ਨਹੀਂ।
ਤੂੰ ਐ ਕਰ, ਚੱਲ ਚੱਲ ਚੱਲ।
ਓਏ ਪੀਂਦਾ ਤਾਂ ਹੈ ਨਹੀਂ ਯਾਰ, ਇਹਨਾਂ ਕਦੇ ਪੀਤਾ
ਓਏ ਨਹੀਂ,
ਉਹ ਤੂੰ ਕੋਈ ਨਾ, ਉਹ ਕੋਈ ਨਾ,
ਤਾਂ ਹੈ ਨਹੀਂ ਇਹਨੇ।
ਓਏ ਉਹ ਹੁਣ ਉਹ ਬਾਈ ਨਹੀਂ
ਓਏ ਤੂੰ ਖੜ ਜਾ, ਮੰਨ ਲਿਆ ਕਰ ਗੱਲ।
ਓਏ ਇਹਨੂੰ ਵੀਹ ਸਾਲ ਹੋ ਗਏ
ਓਏ ਨਹੀਂ,
ਪੀ ਲੈ ਪੀ।
ਯਾਰ, ਇੱਕ ਵਾਰੀ ਵੀ ਪੀਤੀ, ਤੂੰ ਕਾਹਨੂੰ ਧੱਕਾ ਕਰੀ ਜਾਂਦਾ?
ਓਏ ਨਹੀਂ ਯਾਰ, ਹੋਰ ਕਾਹਨੂੰ
ਮੈਨੂੰ ਪਤਾ, ਮੈਂ ਦੇਖ ਲਿਆ ਇਹਦੀਆਂ ਅੱਖਾਂ 'ਚ,
ਉਹ ਪੀਂਦਾ ਨਹੀਂ ਹੈਗਾ ਇਹ।
ਨਹੀਂ, ਨਹੀਂ ਪੀਂਦਾ ਹੈਗਾ ਉਹ, ਨਹੀਂ ਪੀਂਦਾ ਹੈਗਾ।
ਮੈਂ ਇਹਦੀਆਂ ਅੱਖਾਂ ਦੇਖ ਲਈਆਂ। ਓਏ ਤੂੰ ਪਾ ਦੇ, ਪਾ ਦੇ, ਚੱਕ ਦੇ ਚੱਕ ਦੇ ਨਾ, ਖਿੱਚ ਦੇ ਖਿੱਚ ਦੇ, ਹੁਣ ਨਾ ਛੱਡੀ, ਹੁਣ ਨਾ ਮੋੜਦੀ ਗਲਾਸ।
ਓ ਯਾਰ ਕਾਹਨੂੰ ਪੀਂਦਾ ਇਹ ਯਾਰ,
ਓਏ ਆ ਕਿੱਧਰ ਲਾ ਕੇ ਬਹਿ ਗਿਆ ਤੂੰ?
ਧੱਕਾ ਕਰੀ ਜਾਂਦਾ ਯਾਰ।
ਪਗੜੀ 'ਚ ਸੋਹਣੀ ਸੋਹਣੀ ਲੱਗਦੀਆਂ ਨੇ ਇਹ, ਇਹ ਦੂਜੀਆਂ ਹੁੰਦੀਆਂ ਨੇ ਪੱਗ ਵਾਸਤੇ ਤਾਂ ਘੈਂਟ।
ਓਏ ਲਾ ਲੈਣ ਦੇ, ਕਿਧਰੇ ਨਹੀਂ ਖਰਾਬ ਹੁੰਦੀਆਂ।
ਨਾ ਨਾ, ਪੱਗਾਂ ਵਾਲੀਆਂ ਘੈਂਟ ਹੁੰਦੀਆਂ ਨੇ, ਉਹ ਲਿਆ ਕੇ ਦੂੰ ਤੈਨੂੰ ਮੈਂ। ਇਹ ਤਾਂ ਮੇਰੇ ਵਾਸਤੇ ਨੇ ਲਿਆਂਦੀਆਂ ਨੇ ਸਪੈਸ਼ਲ ਮੈਨੂੰ ਆਈਆਂ ਨੇ।
ਬਾਹਰੋਂ ਤਾਂ ਮੈਂ ਲੈ ਲੂੰਗਾ ਕੰਟੀਨ ਤੋਂ।
ਤੌੜੀਏ ਬਹੁਤ ਆ ਯਾਰ, ਇਹ ਤਾਂ ਤੁਸੀਂ ਪੀ ਕਿਵੇਂ ਜਾਂਦੇ ਹੋ?
ਓਏ ਯਾਰ ਨਹੀਂ ਬਸ ਤੂੰ ਆਇਆ ਤਾਂ ਹੀ ਲੱਗਦਾ ਨਾ ਪੀਆ ਕਰ ਤੂੰ।
ਮੈਨੂੰ ਆਹ ਦੇ ਫੌਜੀ ਲਿਆ ਕੇ ਦਿੱਤੀਆਂ ਨੇ ਬਾਹਰੋਂ ਇਹਨੇ।
ਉਹ ਮੈਂ ਤੁਹਾਨੂੰ ਪੀਣਾ, ਉਹ ਬਈ ਧੱਕਾ ਕਰੀ
ਉਹ ਪੀ ਜਾ ਯਾਰ, ਉਹੀ ਤੂੰ ਤਾਂ ਉਹੀ ਗੱਲਾਂ ਕਰੀ ਜਾਂਦਾ। ਮੈਂ
ਆਪ ਤਾਂ ਤੂੰ ਪੀਂਦਾ ਯਾਰ, ਦੂਸਰਿਆਂ ਨੂੰ ਵੀ ਵਿਗਾੜੀ ਜਾਂਦਾ।
ਕੋਈ ਨਾ ਕੋਈ ਨਾ, ਤੂੰ ਪੀਂਦਾ ਨਹੀਂ?
ਮੈਂ ਪੀਂਦਾ ਫਿਰ ਦੂਸਰਿਆਂ ਨੂੰ ਥੋੜਾ ਲਾਉਣਾ।
ਪੀ ਫਿਰ ਹੁਣ, ਚੱਕ ਆਪਦਾ ਫੜੇ ਨੂੰ ਖਿੱਚ ਜਾ। ਵਿਗਾੜਨ ਵਾਲੀ ਕੀ ਗੱਲ ਆ, ਮੈਂ ਤੇ ਇਹਦੀਆਂ ਅੱਖਾਂ ਦੇਖ ਲਈਆਂ ਦੀਆਂ।
ਮੇਰੇ ਹੁੰਦੇ ਨਹੀਂ ਲਾਉਂਦਾ, ਅੱਗੇ ਪਿੱਛੇ ਇਹਨੇ ਲਾ ਪੀਂਦਾ ਹੋਊਗਾ, ਕੋਈ ਕਹਿ ਨਹੀਂ ਸਕਦਾ।
ਨਾ।
ਨਹੀਂ ਪੀ ਲੈਂਦਾ ਇਹ। ਚੱਲ ਕੋਈ ਨਾ,
ਲਓ ਫਿਰ ਕਰੋ ਫਿਨਿਸ਼ ਯਾਰ, ਬਹੁਤ ਬਹੁਤ ਟਾਈਮ ਹੋ ਗਿਆ ਉਹ, ਚਲੋ।
ਉਹਦਾ ਕੋਕ ਪਾ ਕੇ ਲਾਉਣਾ।
ਲਾਲਾ ਜਿਵੇਂ ਲੱਗਦੀ ਹੈਗੀ ਯਾਰ।
ਓਏ ਯਾਰ ਤੂੰ ਖੜਤਾ ਸਕਦਾ।
ਬਾਈ ਮੈਨੂੰ ਨਾ ਯਾਰ, ਮੈਨੂੰ ਤਾਂ ਯਾਰ
ਮੈਨੂੰ ਤਾਂ ਬਹੁਤ ਵੀਰੇ ਇਹੀ ਬਹੁਤ।
ਉਹ ਮੈਂ ਤਾਂ ਵੀ ਆਹੀ ਲਾਉਣਾ, ਤੁਸੀਂ ਉਵੇਂ ਕਾਹਨੂੰ ਇਹ ਕਰੀ ਜਾਂਦੇ ਹੋ ਯਾਰ?
ਦੋ ਪੈਗਾਂ ਨਹੀਂ ਯਾਰ।
ਯਾਰ ਆਹ ਕਿਉਂ ਛੱਡ ਦੋ ਤੁਸੀਂ, ਇਹ ਵੀ ਚੱਕ ਲਓ।
ਮੈਂ
ਨਹੀਂ ਨਹੀਂ ਯਾਰ, ਕੱਲ ਨੂੰ ਫਿਰ ਦੇਖ ਲਿਓ ਕਦੇ ਯਾਰ, ਬਸ ਸੈੱਟ ਆ ਕੰਮ।
ਬਸ ਬਸ ਮੇਰਾ ਵੀ ਲਾਸਟ ਹੈ। ਚੱਕ ਓਏ, ਚੱਲ ਲਾਸਟ ਹੈ, ਚੱਕ ਕਰ ਬਸ, ਚੱਕ ਚੱਕ।
ਲੈ ਆਈ ਲਾ ਚੈੱਕ ਚੱਕ।
ਹੁਣ ਨਾ, ਹੁਣ ਨਾ, ਹੁਣ ਨਹੀਂ ਪਿੱਛੇ ਹਟਣਾ। ਚੱਲ। ਆਏ ਹਾਏ, ਇਹ ਸਾਲੇ ਦਾ ਸਿਰ ਜਾ ਵੀ ਉਹ ਹੋਇਆ ਪਿਆ ਮੇਰਾ ਦਾ ਭਾਰਾ ਵਾ।
ਹਾਂ ਚੱਲ ਜੇ ਮੈਂ ਚੱਲਦਾ ਬਈ।
ਕਿੱਥੇ? ਨਾ ਨਾ, ਉਰੇ ਬੈਠੋ, ਮਸਾਂ ਦਾ ਆਇਆ ਯਾਰ।
ਨਾ, ਮੈਂ ਚੱਲਦਾ। ਨਹੀਂ, ਮੈਂ ਚੱਲਦਾ ਯਾਰ।
ਕਿਉਂ, ਕੀ ਹੋ ਗਿਆ? ਰਹਿ ਤੂੰ ਉਰੇ,
ਯਾਰ ਕੀ
ਨਹੀਂ ਮੈਂ ਚੱਲ ਠੀਕ ਆ ਬਈ, ਮੈਂ ਚੱਲਦਾ।
ਛੱਡ ਕੇ ਆਵਾਂ ਤੈਨੂੰ?
ਨਾ ਨਾ, ਮੈਂ ਵਗ ਜਾਊਂ।
ਬਹਿ ਜਾ ਤੂੰ।
ਨਹੀਂ ਨਹੀਂ, ਮੈਂ ਚੱਲਦਾ ਯਾਰ।
ਚੱਲਦੇ ਆ ਯਾਰ ਆਪਾਂ, ਮੈਂ ਤੈਨੂੰ ਛੱਡ ਕੇ ਆਵਾਂ।
ਚੱਲ ਫੇਰ ਖੜਾ ਹੋ, ਚੱਲ ਖੜਾ ਹੋ ਯਾਰ, ਮੈਂ ਚੱਲ
ਮੇਰਾ ਨਾ ਯਾਰ ਸਿਰ ਬਹੁਤ ਦੁਖ ਰਿਹਾ।
ਚੱਲ।
ਆਇਆ ਬੱਚੀ, ਤੂੰ ਵੀ ਬਸ ਉਹਦੀ ਟੋਪੀਆਂ, ਚੱਲ ਮੇਰੇ ਨਾਲ ਹੀ ਆਪਾਂ ਛੱਡ ਕੇ ਆਈਏ।
ਬਾਗੀ ਉਹ ਯਾਰ ਥੋੜੀ ਜਿਹੀ ਛੱਡੀ ਹੈਗੀ, ਸਾਰੀ ਪੀ ਗਏ ਮੇਰੇ ਸਾਲੇ। ਚੱਲ ਕੋਈ। ਓ ਬਾਈ, ਓ ਉੱਠ ਆਇਆ, ਲਾਉਣੇ ਇੱਕ ਇੱਕ ਹੋਰ।
ਹਾਂ।
ਇਹ ਅੱਖਾਂ ਇਹ ਕਾਹਤੋਂ ਇੰਨੀ ਪੀਂਦੇ ਨੇ ਵੀ? ਆਹ ਗੱਲਬਾਤ ਤਾਂ ਹੈਗੀ ਆ। ਇੱਕ ਹੋਰ ਦੇਖ ਲੈਂਦੇ ਹਾਂ ਬਣਾ ਕੇ। ਐਸੇ ਜੀ ਬਾਲਾ ਵੀ ਪਤਾ ਕਿਹਦੇ ਵਾਲਾ ਹੈ। ਪਤਾ ਕਿਹੜਾ ਕਿਸੇ ਨੂੰ ਦੱਸਾਂ। ਹਾਂ, ਲਾਏਗਾ ਪੈਗ?
ਕੀ ਉਹ ਪੈਗ ਲਾ ਰਿਹਾ ਹੋਰ?
ਲਾਏਗਾ ਪੈਗ ਹੋਰ? ਹਾਂ।
ਹਾਂ ਓਏ, ਕਹਿੰਦੇ ਮੈਂ ਪੀਂਦਾ ਨੀ ਨਾਲੇ ਆਹ ਹੁਣ ਫੇਰ ਚੱਲ ਰਿਹਾ।
ਵਧੀਆ। ਉਹ ਫਿਰ ਹੁਣ ਲਾ ਲਈ ਪੈਗ, ਹੁਣ ਸਵਾਦ ਲੱਗ ਘੈਂਟ ਆ ਯਾਰ, ਚੀਜ਼ ਪੂਰੀ ਵਧੀਆ।
ਵਿੱਚ
ਹਾਂ, ਦੁਲਹਾ ਤੇਰਾ ਕੰਮ।
ਵਾਹ, ਹੁਣ ਕੱਲ
ਇੱਕ ਇੱਕ ਆਪਾਂ ਯਾਰ ਤੂੰ ਕਿਹੜੇ ਲਾਏਗਾ ਪੈਗ?
ਨਾ।
ਚੱਲ ਮਨਾ ਓਏ, ਇਹਨੂੰ ਸਾਹਮਣੇ ਆਂਗੇ ਰੱਖਦੇ ਆ ਕਿਸੇ ਪਾਸੇ, ਕੱਲ ਨੂੰ ਥੱਲੇ ਲਾਵਾਂਗੇ। ਜ਼ਰੂਰੀ ਹੈ ਇਹਨਾਂ ਦੀ ਸਾਰੀ ਸੰਗਤ ਪਾਉਣੀ।
ਓਏ ਚੱਲ ਓਏ, ਤੇਰੇ ਚਾਚੇ ਕੇ ਚੱਲ ਕੇ ਲੰਘ ਜਾ।
ਉਰੇ ਆ ਗਏ।
ਕਿਵੇਂ ਮਾਰਦਾ ਉਹ? ਹਾਂ, ਇਹਦਾ ਖੜਾ ਮੋਟਰਸਾਈਕਲ ਉੱਤੇ ਚੜ ਕੇ ਦੇਖ, ਕੋਈ ਹੈ ਤਾਂ ਨਹੀਂ।
ਸੱਟ ਲੱਗ ਗਈ।
ਓਏ ਸੱਟ ਨਾ ਲਾ ਓਏ, ਆ ਜਾ ਯਾਰ।
ਵਾਹ।
ਖੇਡਣ ਜਾਣਾ ਹੁੰਦਾ ਓਏ?
ਹਾਂ ਡੈਡੀ।
ਟੂਰਨਾਮੈਂਟ ਤਾਂ ਲਾਉਣ ਨਹੀਂ ਗਿਆ ਹੁਣ ਕੋਈ।
ਲਾਵਾਂਗੇ ਜੀ ਡੈਡੀ।
ਸੱਟ ਫੇਟ ਤੋਂ ਬਚ ਕੇ ਰਿਹਾ ਪਰ ਹੋਰ ਤਾਂ ਸਰ ਜੂਗਾ।
ਕੋਈ ਨੀ ਡੈਡੀ।
ਦੇਖ, ਕੋਈ ਊਂ ਤਾਂ ਨਹੀਂ ਨਸ਼ੇੜੀ ਵੜਿਆ ਬੈਠਾ ਉਧਰ, ਦੇਖ ਕਿਉਂ ਹੈਗਾ ਓਏ ਕੋਈ?
ਨਾ ਜੀ।
ਉੱਥੋਂ ਦਾ ਕੌਣ ਆਉਂਦਾ ਗਾ ਹੁਣ ਉੱਜੜੇ ਹੋਏ ਚ? ਚੱਲ ਬਾਹਰੇ ਦੇਖ ਕੇ ਆ, ਉਧਰ ਤਾਂ ਨਹੀਂ ਕੋਈ ਹੈਗਾ। ਇੱਧਰ ਨਾ ਹੀ ਹੁਣ ਤੂੰ। ਬੇਲਾਂ ਹੋ ਰਹੀਆਂ ਨੇ, ਚਿੱਬੜ ਹੋ ਗਏ। ਪੈਗ ਲਾਉਣੇ ਆ ਗਏ, ਫਿਰ ਦੇਖਦੇ ਆਂ ਕੀ ਬਣਦਾ। ਉਹ ਮੈਂ ਕਹਿੰਦਾ ਚਿੱਬੜ ਹੋ ਰਹੇ ਨੇ, ਚੱਲ ਪੈਗ ਨਾਲ ਖਾ ਲਾਂਗੇ। ਓਏ ਆ ਮਿਲ ਗਿਆ ਓਏ, ਆਹ ਮੱਠਾ ਹੋਊਗਾ। ਆਹ ਤੇ ਆ ਲਿਆਉਣਾ ਤਾਂ ਨੰਦ ਤਾਂ ਮੇਰੇ ਸਾਲ ਦੀ ਆ ਵੀ ਲਿਆਉਂਦੀ ਐ। ਜਵਾਕ ਇਹ ਦੇਖਾਂਗੇ, ਉਹ ਨਾ ਵਗ ਗਿਆ ਓਏ। ਮੇਰਾ ਸਾਲਾ ਮੈਨੂੰ ਲੱਗਦਾ ਭੱਜ ਗਿਆ। ਅੱਗ ਕਿਵੇਂ ਲਾਈਏ ਨਾ ਉਰੇ ਗਲਾਸ ਆ, ਪਾਣੀ ਦਾ ਵੀ ਨਹੀਂ ਪਤਾ। ਪਾਣੀ ਤਾਂ ਹੋਊ ਟੈਂਕੀ 'ਚ, ਮੋਟਰ ਚਲਾ ਲਾਂਗੇ। ਵਿੱਚੇ ਨਾ ਪਾ ਲਈਏ, ਅੱਧੀ ਤਾਂ ਮੈਨੇ ਕਰ ਰੱਖੀ ਆ ਇਹ। ਵਿੱਚੇ ਪਾਉਣੇ ਆ ਪਾਣੀ। ਜ਼ਿਆਦੇ ਵੀ ਨਾ ਪੈ ਜੇ ਤੇ ਭੈਣ ਦਾ ਯਾਰ ਪਾਣੀ ਹੀ ਪੀ ਜਾਈਏ। ਆ ਵੋਟਾਂ ਜਿਹੀਆਂ ਕਰਕੇ ਨਜ਼ਾਰਾ ਆ ਰਿਹਾ ਹੈਗਾ। ਪਹਿਲੀ ਚੱਲ ਪਈ ਦਾਰੂ ਜੀ, ਇਹਦਾ ਨਹੀਂ ਪਤਾ ਕੱਚਾ ਕਿ ਪੱਕਾ। ਭੈਣ ਦਾ ਖਸਮ ਉੱਤੀ ਡੁੱਲ ਗਿਆ। ਹੁਣ ਭੈਣ ਦੇ ਲਕੜਾ ਸੁੰਡੇ ਖਾ ਜੀਏ।
ਕੌੜੀ ਬਹੁਤ ਆ, ਐਨ ਕੜਾਵਾ, ਇਹ ਕਿਹੜਾ ਮਿੱਠਾ, ਇਹ ਵੀ ਕੌੜਾ। ਵਧੀਆ ਸੀ ਉਹ ਸਿਸਟਮ ਮਨਾ ਪਹਿਲਾਂ ਨਜ਼ਾਰੇ ਕਰੇ ਨੇ, ਸਭ ਆਉਂਦੇ ਜਾਂਦੇ ਸੀ, ਵਰਤਦੇ ਸੀ। ਤਾਂ ਪਤੰਦਰ ਨਹੀਂ ਉਹ ਵੀ ਜਾ ਰਹੀ ਹੈ ਰੁੱਸ ਕੇ। ਜਿਹੜੇ ਹਿਸਾਬ ਨਾਲ ਹਾਲਾਤ ਜੇ ਚੱਲਦੇ ਨੇ, ਮੈਨੂੰ ਲੱਗਦਾ ਆ ਵੀ ਜਾਊ ਜਵਾਕ ਜਾਂ ਭੱਜੂ ਇੱਥੋਂ। ਇਹ ਵੀ ਰੋਜ਼ ਮੰਮੀ ਮੰਮੀ ਕਰਦਾ ਰਹਿੰਦਾ। ਬਥੇਰਾ ਮੇਰੇ ਪਿਓ ਨੇ ਜ਼ੋਰ ਲਾਇਆ ਪਰ ਨਾ ਉਹ ਵੇਚੀ ਨਾ, ਡੱਬੇ ਵਰਗੀ ਜਗ੍ਹਾ ਵੇਚੀ ਨਾ। ਉਹ ਲੋਕਾਂ ਪਿੱਛੇ ਲੱਗ ਕੇ ਚੱਕਤਾ ਕੰਮ, ਬਰਕਤ ਹੀ ਨਹੀਂ ਕਰੀ ਥਾਂ ਨੇ। ਚੱਲ ਦੇਖਦੇ ਆਂ।
ਉਹ ਹਰਬੰਸ ਨਹੀਂ ਪਿਆ, ਉਹ ਦੇਖੀ ਖੜ ਜਾ ਖੜੇ ਉਹ ਦੇ। ਓ ਉਹ ਹਰਬੰਸ, ਓਏ ਉਹ ਠੀਕ ਆ ਤੂੰ? ਕੀ ਹੋ ਗਿਆ
ਕਿਹੜਾ
ਕੀ ਹੋ ਗਿਆ ਤੈਨੂੰ?
ਹੈ?
ਹੈ, ਇੱਥੇ ਕਿਵੇਂ ਪਿਆ ਤੂੰ?
ਨਹੀਂ ਯਾਰ, ਹੁਣ
ਉਹ ਖੜਾ ਹੋ, ਇੱਥੇ ਕੀ ਕਰਦਾ ਤੂੰ?
ਨਿਆਰਾ ਆਇਆ ਹੁਣ।
ਨਜ਼ਾਰਾ ਨਜ਼ੂਰਾ ਤੂੰ ਇੱਧਰ ਚੱਲ ਕਰੇ ਬਿਨ ਹੈ।
ਖੜਾ ਹੋ, ਖੜਾ। ਪੀਤੀ ਲੱਗਦੀ ਆ ਮੈਨੂੰ ਤਾਂ, ਪੀ ਰੱਖੀ ਆ।
ਆਹ ਦੇਖ, ਆ ਬੋਤਲ ਜੀ ਪਈ ਆ ਇਹਦੇ ਹੈ।
ਯਾਰ ਯਾਰ
ਉਹ ਕੀ ਹੋ ਗਿਆ ਤੈਨੂੰ?
ਯਾਰ ਕਿਉਂ ਓਏ, ਪੀਂਦਾ ਮਸਾਂ ਹੁੰਦਾ ਸੀਗਾ ਮੰਡੀ ਉੱਟੀ।
ਕਿਉਂ ਤੂੰ ਕੀ ਹੋ ਗਿਆ? ਘਰੇ ਕਿਸੇ ਨੇ ਕੁਛ ਕਿਹਾ?
ਓਏ ਖੜਾ ਤਾਂ ਹੋ, ਖੜਾ ਹੋ।
ਚੱਲ ਖੜਾ ਹੋ, ਚੱਲ ਚੱਲ ਖੜਾ ਹੋ, ਕੀ ਹੋਇਆ ਤੈਨੂੰ?
ਐਡਵਾਂਸ, ਕੀ ਹੋ ਗਿਆ? ਖੜਾ ਹੋ, ਚੱਲ ਖੜਾ ਤਾਂ ਹੋ ਜਾ।
ਇਹਦੇ ਘਰੇ ਫੋਨ ਕਰ ਯਾਰ, ਮੈਂ ਤੈਨੂੰ ਕਿਹਾ ਨਹੀਂ ਸੀ ਵੀ ਇਹ ਭੈਣ ਦਾ ਪੀਂਦਾ ਪੁੰਦਾ ਹੈ ਨਹੀਂ ਸੀ, ਊਈਂ ਪੀਣ ਲਾਤਾ ਤੁਸੀਂ ਯਾਰ।
ਮੈਨੂੰ ਕੁਛ ਨਹੀਂ ਲੱਗਦਾ, ਮੈਨੂੰ ਵੀ ਪਤਾ।
ਓਏ ਨਹੀਂ ਨਹੀਂ,
ਉਹ ਨਹੀਂ ਨਹੀਂ, ਇੱਥੇ ਲੈਟ ਨੂੰ ਤੂੰ ਜਾਵੇਂਗਾ ਲੱਗ, ਖੜਾ ਹੋ।
ਨਹੀਂ, ਮੇਰਾ ਬਾਈ ਧੱਕਾ ਨਾ।
ਇਹਦੇ ਘਰੇ ਫੋਨ ਕਰ, ਇਹਦੇ ਘਰੇ ਫੋਨ ਕਰ, ਘਰੇ ਫੋਨ ਕਰ ਇਹਦੇ।
ਉਹ ਕੀ ਹੋ ਗਿਆ ਇਹਨੂੰ? ਹੈਂ?
ਹਰਬੰਸ, ਹਰਬੰਸ,
ਪਾਪਾ, ਕੀ ਹੋ ਗਿਆ?
ਹੋਰ ਬਸ,
ਪਾਪਾ।
ਹਾਂ ਉਹ ਆ ਗਏ। ਉਹ
ਚੱਲ
ਹੋਰ ਬਸ, ਚੱਲ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਪੀਤੀ ਜ਼ਿਆਦਾ ਸੀਗਾ।
ਚੱਲ
ਇਹਨੂੰ ਮੋਟਰਸਾਈਕਲ ਦੇ ਘਰੇ ਲੈ ਕੇ ਜਾਓ।
ਓਏ ਕਾਹਨੂੰ ਧੱਕਾ,
ਉਹ ਕੀ ਹੋ ਗਿਆ ਤੈਨੂੰ ਓਏ?
ਹਾਂ, ਪੀਤੀ ਜ਼ਿਆਦਾ ਹੋਈ ਹੋਇਆ ਯਾਰ।
ਕਾਹਨੂੰ ਧੱਕਾ ਕਰ ਦੂੰ।
ਚੱਲ ਅੜ
ਚਲਾ ਬਾਈ, ਤੂੰ ਚਲਾ ਫੌਜੀ।
ਚੱਲ
ਉਹ ਬੋਤਲ ਭਈਆ ਮੈਨੂੰ।
ਬੈਠ ਬੈਠ, ਕਾਲਾ ਬੋਤਲ ਦਾ।
ਬੋਤਲ ਕੋਈ ਲਿਆ ਆਨੇ, ਬੋਤਲ ਚੜ ਜਾ। ਉਹ ਬੈਠ ਪੁੱਤ, ਇਹਨੂੰ ਬਾਹਰ ਪਿੱਛੇ।
ਇਹ ਨਾ ਗਿਰ ਉਹਨੂੰ ਪਿੱਛੇ।
ਓਏ ਹਾਂ ਹਰਵੰਸ, ਕੀ ਹਾਲ ਆ?
ਠੀਕ ਹੈ ਬਾਈ,
ਠੀਕ ਆ। ਕਿਵੇਂ ਇਕੱਲਾ ਜਿਹਾ ਬੈਠਿਆ?
ਬਸ ਉਹੀ ਬਹਿ ਗਈ ਸੀ ਬਾਈ।
ਕਿਵੇਂ, ਠੀਕ ਵੀ ਆ? ਘਰੇ ਸਭ ਠੀਕ ਆ?
ਹੁਣ ਤਾਂ ਬਾਈ ਕੀ ਠੀਕ ਆ, ਬਹਿ ਜਾ ਕੋਈ ਨੀ।
ਕਿਉਂ,
ਹੋਰ ਬਾਈ ਦਾਰੂ ਨੇ ਯਾਰ ਬਰਬਾਦ।
ਕੀ ਹੋ ਗਿਆ? ਘਰ ਦੇ ਤਾਂ ਠੀਕ ਨੇ, ਹੈਗੇ ਨੇ ਘਰੇ ਬਾਗੇ?
ਨਾ
ਤੇਰਾ ਉਹੀ ਹਾਲ ਹੈ ਹੋਊਗਾ ਦਾਰੂ ਪੀਣ ਵਾਲਾ ਹੈ। ਤੈਨੂੰ ਕੀ ਆਖਿਆ ਸੀ ਉਦੋਂ, ਨਾ ਇਹੋ ਜਿਹਾ ਕੁਝ ਕਰਿਆ ਕਰ, ਨਾ ਪੀਆ ਕਰ।
ਤੁਸੀਂ ਤਾਂ ਬਾਈ ਬਹੁਤ ਸਮਝਾਉਂਦੇ ਸੀ
ਅੱਗੇ ਤੇ ਮੈਂ ਬਾਈ ਇਹਨਾਂ ਨੇ ਕੁਝ ਨਹੀਂ ਦੇਣਾ, ਠੀਕ ਆ? ਆਪਦੇ ਬੱਚਿਆਂ ਦਾ ਦੇਖ, ਤੂੰ ਆਪਣਾ ਦੇਖ, ਕੀ ਬਣੂਗਾ ਤੇਰਾ ਜੇ ਐਂ ਹਾਲ ਰਿਹਾ? ਕਿੱਥੋਂ ਰਹਿਣਗੇ ਘਰ ਦੇ?
ਬਾਈ। ਤੁਸੀਂ ਮੇਰੀ ਨਾ ਘਰ ਵਾਲੀ ਨੂੰ ਲਿਆ ਦਿਓ, ਮੇਰਾ ਘਰ ਬਸਾ ਦਿਓ, ਮੈਂ ਦਾਰੂ ਨੂੰ ਹੱਥ ਨਹੀਂ ਲਾਉਂਦਾ।
ਯਾਰ ਉਹ ਤਾਂ ਬੱਚੇ ਕੀ ਕਹਿੰਦੇ, ਉਹਦਾ ਸਹੀ ਨੇ ਸਾਰੇ, ਤੂੰ ਸਹੀ ਹੋ। ਤੂੰ ਦਾਰੂ ਦੂਰੂ ਸਾਡਾ, ਅਸੀਂ ਲੈ ਆਉਣੇ ਆ ਬੱਚੇ। ਬੱਚਿਆਂ ਦਾ ਕੀ ਆ, ਤਾਂ ਦੋ ਦਿਨਾਂ 'ਚ ਆ ਜਾਣੇ, ਕੱਲ ਨੂੰ ਲਿਆ ਆ ਜਾਣਗੇ ਉਹ ਤਾਂ।
ਬਸ ਮੈਂ ਦਾਰੂ ਨੂੰ ਹੱਥ ਨਹੀਂ ਲਾਉਂਦਾ, ਮੇਰੇ ਕੰਨਾਂ ਨੂੰ ਹੱਥ ਲਾ।
ਹੈ ਪੱਕੀ ਗੱਲ ਆ? ਦੇਖ ਫਿਰ ਸਾਡੀ ਬੇਇੱਜ਼ਤੀ ਨਾ ਹੋਵੇ, ਅਸੀਂ ਜਾ ਕੇ ਲੈ ਆਉਣੇ ਆ ਜਵਾਕ। ਕਿਤੇ ਤੇਰਾ ਇਹੀ ਕੰਮ ਰਿਹਾ, ਫਿਰ ਅਸੀਂ ਨਹੀਂ ਜਾਣਾ ਤੇਰੇ ਪਿੱਛੇ।
ਨਹੀਂ ਬਾਈ, ਬੇ ਬੇਇੱਜ਼ਤੀ ਨਹੀਂ ਹੋਣ ਦਿੰਦੇ ਬਾਈ।
ਚੱਲ ਠੀਕ ਆ, ਠੀਕ ਆ, ਅਸੀਂ ਲਿਆਵਾਂਗੇ ਬੱਚੇ।
ਮੈਂ ਕੱਲ੍ਹ ਤੋਂ ਕੰਮ ਤੇ ਜਾਊਂਗਾ।
ਬਸ ਠੀਕ ਆ, ਕੰਮ ਕਰ ਆਪਦਾ, ਤੂੰ ਬੱਚੇ ਪਾਲੇ ਆ, ਤੈਂ ਇਹਨਾਂ ਤੋਂ ਕੀ ਲੈਣਾ? ਤੈਨੂੰ ਮੈਂ ਇਹੀ ਗੱਲਾਂ ਸਮਝਾਉਣਾ ਹੁੰਦਾ ਵਾਰ-ਵਾਰ, ਇਹ ਨਸ਼ਿਆਂ ਨੁਸ਼ਿਆਂ 'ਚ ਕੁਝ ਨਹੀਂ ਰੱਖਿਆ।
ਨਾ ਬਾਈ, ਮੈਂ ਬੈਠਾ
ਘਰੇ ਚੱਲ।
ਬਾਈ। ਉਹ ਕੀ ਪਤਾ ਆਉਣਗੇ, ਪਤਾ ਨਹੀਂ ਬੋਲਣਗੇ ਯਾਰ ਮੈਨੂੰ।
ਉਹ ਚੱਲ ਆ ਤੂੰ, ਮੈਂ ਚੱਲਦਾ ਯਾਰ, ਅਸੀਂ ਬੈਠੇ ਆ, ਤੂੰ ਆਉਣਗੇ, ਆਉਣਗੇ ਕਿਉਂ ਨਹੀਂ ਯਾਰ। ਚੱਲ ਘਰੇ ਚੱਲ, ਆਪਾਂ ਲੈ ਆਉਣੇ ਆ ਜਵਾਕਾਂ ਨੇ ਕਿਹਾ ਤਾਂ ਹੁਣ ਆ ਜਾਣਗੇ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਾਡਾ ਇਸ ਵੀਡੀਓ ਦਾ ਮਤਲਬ ਇਹੀ ਸੀਗਾ ਵੀ ਅੱਜ ਕੱਲ੍ਹ ਜੋ ਦਾਰੂ ਦਾ, ਜੋ ਨਸ਼ਿਆਂ ਦਾ ਯੁੱਗ ਚੱਲ ਰਿਹਾ ਹੈਗਾ, ਨਸ਼ੇ ਨਾਲ ਦੁਨੀਆ ਬਰਬਾਦ ਹੋ ਰਹੀ ਹੈਗੀ। ਇਹ ਨਸ਼ਾ ਘਰ ਘਰ ਵਿੱਚ ਵਾਸ ਕਰ ਰਿਹਾ ਹੈਗਾ। ਨਸ਼ੇ ਨਾ ਕਰੋ ਮੇਰੇ ਵੀਰੋ, ਆਹੀ ਦਿਖਾਉਂਦੇ ਸੀ ਇਸ ਵੀਡੀਓ ਵਿੱਚ। ਦਿਖਾਉਣ ਦਾ ਸਾਡਾ ਮਤਲਬ ਇਹੀ ਸੀਗਾ ਵੀ ਆਹ ਦਾਰੂ ਘਰ ਬਰਬਾਦ ਕਰ ਦਿੰਦੀ ਹੈਗੀ। ਇਸ ਕਹਾਣੀ ਵਿੱਚ ਤਾਂ ਫਿਰ ਵੀ ਹੱਲ ਹੋ ਗਿਆ, ਮਸਲਾ ਹੱਲ ਹੋ ਗਿਆ ਹਰਬੰਸ ਦਾ। ਇਹ ਕਈ ਕਰੈਕਟਰ ਇਹੋ ਜਿਹੇ ਆ ਜਾਂਦੇ ਨੇ, ਕਈ ਘਰ ਇਹੋ ਜਿਹੇ ਆ ਜਾਂਦੇ ਨੇ ਕਿ ਜਿਨ੍ਹਾਂ ਦੇ ਮਸਲੇ ਹੱਲ ਨਹੀਂ ਹੁੰਦੇ, ਤਲਾਕ ਤੱਕ ਗੱਲ ਵਗ ਜਾਂਦੀ ਹੈ, ਘਰ ਉੱਜੜ ਜਾਂਦੇ ਨੇ ਬਿਲਕੁਲ ਦਾਰੂ ਦੇ ਨਾਲ। ਬਸ ਹੱਥ ਜੋੜ ਕੇ ਬੇਨਤੀ ਆ, ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿਓ ਮੇਰੇ ਵੀਰੋ। ਸਾਡੀ ਵੀਡੀਓ ਦਿਖਾਉਣ ਦਾ ਇਹੀ ਮਤਲਬ ਸੀਗਾ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਾਡਾ channel stream level Production, ਹਾਂ, ਸਟ੍ਰੀਮ ਲੈਵਲ ਪ੍ਰੋਡਕਸ਼ਨ ਨੂੰ ਸਬਸਕ੍ਰਾਈਬ ਕਰਿਓ।
production.
ਧੰਨਵਾਦ ਬਾਈ ਬਹੁਤ ਬਹੁਤ। ਤੇ ਹਰਬੰਸ ਨਾਲ ਦਾ ਇੱਕ ਨਵਾਂ ਕਰੈਕਟਰ ਤੁਹਾਡੇ ਲਈ ਫੇਰ ਲੈ ਕੇ ਹਾਜ਼ਰ ਹੋਵਾਂਗੇ।
ਧੰਨਵਾਦ ਜੀ ਸਾਰਿਆਂ ਦਾ। Thank you.
ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ।